ਇਹ ਜਿਹੜਾ ਬਾਰਿਸ਼ ਕੁਦਰਤ ਨੇ ਦਿੱਤੀ ਆ, ਡੈਮ ਕੰਟਰੋਲ ਕਰਨ ਲਈ ਹੁੰਦੇ ਆ, ਲੇਕਿਨ ਡੈਮਾਂ ਦੀ ਮੈਨੇਜਮੈਂਟ ਦੀ ਕਮੀ ਨਾਲ ਉਹਨਾਂ ਨੇ ਅੰਕੜਿਆਂ ਦੇ ਵਿੱਚ ਸਾਫ਼ ਦਿਖ ਰਿਹਾ ਕਿ ਉਹਨਾਂ ਨੇ ਮੈਨੇਜ ਨਹੀਂ ਕੀਤਾ। ਇੱਦਾਂ ਲੱਗ ਰਿਹਾ ਜਿਵੇਂ ਜਾਣਬੁੱਝ ਕੇ ਕੀਤਾ ਹੋਵੇ। ਸਾਡੀ ਗਲਤੀ ਤਾਂ ਦੱਸੋ, ਸਾਨੂੰ ਡੋਬਦੇ ਕਿਉਂ ਆ? ਜੁਡੀਸ਼ੀਅਲ ਪ੍ਰੋਬ ਕਰਾ ਦਿਓ, ਸਿਟਿੰਗ ਜੱਜ ਹੋਵੇ ਹਾਈ ਕੋਰਟ ਦਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਟਾਈਮ ਬਾਉਂਡ ਹੋਵੇ, ਲੋਕਾਂ ਨੂੰ ਇਨਸਾਫ ਮਿਲੇ, ਤਾਂ ਕਿ ਅੱਗੇ ਵਾਸਤੇ ਨਾ ਤੇ ਭਾਰਤ ਸਰਕਾਰ ਜਿਹੜੀ BBMB ਉਹਨਾਂ ਦੇ ਥੱਲੇ ਆ ਜਾਂ ਪੰਜਾਬ ਸਰਕਾਰ ਦਾ ਮਹਿਕਮਾ ਲੋਕਾਂ ਨਾਲ ਜ਼ਿੰਦਗੀ, ਮਾਲ, ਜਾਨ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਇਹ ਧੱਕਾ ਨਾ ਕਰ ਪਾਏ। ਕਈ ਉੱਥੇ ਸੇਵਾ ਕਰਨ ਆਉਂਦੇ ਆ, ਸੇਵਾ ਦੇ ਨਾਲ ਨਾਲ ਜਾਪ ਕਰਦੇ ਆ, ਹੋਰ ਕੁਝ ਲੋਕ ਆ ਕੇ ਕਿਸ਼ਤੀ ਦੇ ਵਿੱਚ ਫੋਟੋ ਖਿਚਾ ਕੇ Flood ਟੂਰਿਜ਼ਮ ਨੂੰ ਪ੍ਰਮੋਟ ਕਰ ਰਹੇ ਆ। What is this? Compensation Har farmer ਨੂੰ ਮਿਲਣਾ ਚਾਹੀਦਾ ਜਿਹਨੇ ਫਸਲ ਬੀਜੀ ਆ। ਹੁਣ ਇਹ ਨਾ ਦੇਖੋ ਤੁਸੀਂ ਜ਼ਮੀਨ ਨਹੀਂ ਖਰੀਦ ਰਹੇ ਉਤੋਂ, ਉਹਦੀ ਜ਼ਮੀਨ ਐਕਵਾਇਰ ਨਹੀਂ ਕਰ ਰਹੇ, ਤੁਸੀਂ ਉਹਨੂੰ ਕੰਪਨਸੇਸ਼ਨ ਦੇ ਰਹੇ ਹੋ ਜੀ ਫਸਲ ਦਾ, ਜਿਹਨੇ ਬੀਜੀ ਉਹਨੂੰ ਦੇ ਦਿਓ, ਨਾ 5 ਕਿੱਲੇ ਦਾ ਚੱਕਰ ਨਾ 50 ਕਿੱਲੇ ਦਾ ਚੱਕਰ। ਇਹੋ ਜਿਹੀਆਂ ਕੰਡੀਸ਼ਨਸ ਲਾ ਕੇ ਲੋਕਾਂ ਦੇ ਦਿਲਾਂ ਨੂੰ ਕਿਉਂ ਲੂਸਦੇ ਹੋ, ਕਿਉਂ ਮਾੜੇ ਕੰਮ ਕਿਉਂ ਕਰਦੇ ਹੋ? ਉਹ ਗੱਲ ਕਰਦੇ ਆ ਡਿਜ਼ਾਸਟਰ ਮੈਨੇਜਮੈਂਟ ਫੰਡ ਵੀ ਪਹਿਲਾਂ ਦਿੱਲੀ ਵਾਲੇ ਸੁੱਤੇ ਹੋ ਸੀਗੇ, ਹੁਣ Flood 'ਚ ਜਦੋਂ ਲੋਕਾਂ ਨੂੰ ਲੋੜ ਆ ਤੁਸੀਂ ਕਹਿੰਦੇ ਇਹ ਤਾਂ ਅਸੀਂ ਪਹਿਲਾਂ ਹੀ ਦਿੱਤੇ ਸੀਗੇ, ਤੇ ਫਿਰ ਗੇੜਾ ਮਾਰਨ ਕਾਹਦੇ ਲਈ ਆਏ ਹੋ, ਫਿਰ ਨਾ ਹੀ ਆਉਂਦੇ।
ਇਸ ਵਾਰ ਪੰਜਾਬ ਦੇ ਵਿੱਚ ਪਾਣੀ ਨੇ ਲੋਕਾਂ ਦਾ ਬੁਰਾ ਹਾਲ ਕਰਤਾ। ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ, ਜਿਸ ਤੋਂ ਬਾਅਦ ਪੰਜਾਬ ਦੇ ਹਰ ਇੱਕ ਪਿੰਡ ਜਿਹੜਾ ਉਹ ਪਾਣੀ ਦੇ ਮਾਰ ਦੇ ਵਿੱਚ ਆ ਚੁੱਕਿਆ ਸੀਗਾ। ਮੇਰੇ ਨਾਲ ਇਸ ਵਕਤ Rana gurjit ਜੀ ਮੌਜੂਦ ਨੇ, ਗੱਲਬਾਤ ਕਰਾਂਗੇ। Rana ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਪੰਜਾਬ ਦੇ ਵਿੱਚ ਕਹਿੰਦੇ ਕੁਦਰਤੀ ਹੜ੍ਹ ਆਏ, ਪਰ ਜੋ ਆંકੜਾ ਪੇਸ਼ ਕੀਤਾ ਗਿਆ, ਜੋ Rana ਇੰਦਰ ਨੇ ਦੱਸਿਆ, ਉਹ ਇਹ ਕਹਿ ਰਹੇ ਵੀ ਮੈਨ ਮੇਡ ਨੇ, ਕੀ ਕਾਰਨ ਕੀ ਹੈ, ਕਿਵੇਂ ਇਹ ਚੀਜ਼ ਦਾ ਲੱਗਦਾ ਤੁਹਾਨੂੰ ਪਤਾ?
ਦੇਖੋ, ਕਾਰਨ ਸਾਰੇ Rana ਇੰਦਰ ਪ੍ਰਤਾਪ ਨੇ ਦੱਸ ਦਿੱਤੇ। ਇਹ ਜਿਹੜਾ ਬਾਰਿਸ਼ ਕੁਦਰਤ ਨੇ ਦਿੱਤੀ ਆ, ਡੈਮ ਕੰਟਰੋਲ ਕਰਨ ਲਈ ਹੁੰਦੇ ਆ, ਲੇਕਿਨ ਡੈਮਾਂ ਦੀ ਮੈਨੇਜਮੈਂਟ ਦੀ ਕਮੀ ਨਾਲ ਉਹਨਾਂ ਨੇ ਅੰਕੜਿਆਂ ਦੇ ਵਿੱਚ ਸਾਫ਼ ਦਿਖ ਰਿਹਾ ਕਿ ਉਹਨਾਂ ਨੇ ਮੈਨੇਜ ਨਹੀਂ ਕੀਤਾ। ਇੱਦਾਂ ਲੱਗ ਰਿਹਾ ਜਿਵੇਂ ਜਾਣਬੁੱਝ ਕੇ ਕੀਤਾ ਹੋਵੇ। ਸਾਡੀ ਗਲਤੀ ਤਾਂ ਦੱਸੋ, ਸਾਨੂੰ ਡੋਬਦੇ ਕਿਉਂ ਹੋ? ਤੇ ਮੈਂ ਇੱਕ ਗੱਲ ਜਾਣਦਾ ਕਿ ਜੁਡੀਸ਼ੀਅਲ ਪ੍ਰੋਬ ਕਰਾ ਦਿਓ, ਸਿਟਿੰਗ ਜੱਜ ਹੋਵੇ ਹਾਈ ਕੋਰਟ ਦਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਟਾਈਮ ਬਾਉਂਡ ਹੋਵੇ, ਲੋਕਾਂ ਨੂੰ ਇਨਸਾਫ ਮਿਲੇ, ਤਾਂ ਕਿ ਅੱਗੇ ਵਾਸਤੇ ਨਾ ਤੇ ਭਾਰਤ ਸਰਕਾਰ ਜਿਹੜੀ BBMB ਉਹਨਾਂ ਦੇ ਥੱਲੇ ਆ ਜਾਂ ਪੰਜਾਬ ਸਰਕਾਰ ਦਾ ਮਹਿਕਮਾ ਲੋਕਾਂ ਨਾਲ ਜ਼ਿੰਦਗੀ, ਮਾਲ, ਜਾਨ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਇਹ ਧੱਕਾ ਨਾ ਕਰ ਪਾਏ ਦੁਬਾਰਾ।
ਰਾਣੀ, ਤੁਸੀਂ ਗਰਾਊਂਡ ਦੇ ਉੱਤੇ ਉਤਰੇ, ਸਾਰੇ ਉਤਰੇ, ਕੀ ਤਸਵੀਰਾਂ ਕੀ ਦੇਖਣ ਨੂੰ ਮਿਲੀਆਂ ਸੀ, ਕੀ ਕੁਝ ਦੇਖਿਆ ਸੀਗਾ, ਕੀ ਹਾਲਾਤ ਨੇ?
ਯਾਰ ਦੁੱਖ ਹੀ ਦੁੱਖ ਆ, ਦੁੱਖ ਹੀ ਦੁੱਖ ਆ। ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਨੌਜਵਾਨਾਂ ਦਾ, ਸਿੱਖ ਆਰਗੇਨਾਈਜੇਸ਼ਨਸ ਦਾ, ਅਮਰੀਕਾ ਤੋਂ ਆ ਰਹੀਆਂ NGOs ਆ ਰਹੇ ਆ, ਸੰਤ ਮਹਾਂਪੁਰਸ਼ ਬਾਬੇ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਕਹਿ ਦਈਦਾ, ਉਹਨਾਂ ਸਾਰਿਆਂ ਨੇ ਬੜਾ ਵੱਡਾ ਯੋਗਦਾਨ ਪਾਇਆ। ਔਰ ਯੂਥ ਕੋਈ ਟਰਾਲੀ ਲੈ ਕੇ ਆ ਰਿਹਾ ਪੱਠਿਆਂ ਦੀ, ਕੋਈ ਰਾਸ਼ਨ ਦੀ ਟਰਾਲੀ ਲੈ ਕੇ ਆ ਰਿਹਾ। ਔਰ ਇਹੋ ਜਿਹੇ ਵੀ ਬੰਦੇ ਹੈਗੇ ਜਿਹੜੇ ਬੋਰਡ ਆਪਣਾ ਫਲੈਕਸ ਲੈ ਕੇ ਆਏ ਸੀ ਦਿੱਲੀ ਤੋਂ, ਤੇ ਉਹ ਕਹਿੰਦੇ ਵੀ ਟੈਂਪੂ 'ਚ ਨਹੀਂ ਰੱਖਣਾ, ਟਰਾਲੀ ਤੇ ਦਿਆ, ਮੈਂ ਚਲਾ ਕੇ ਲਿਜਾਊਂਗਾ 2 ਕਿਲੋਮੀਟਰ। ਉਹਨੇ ਫਿਰ ਫਲੈਕਸ ਆਪਣਾ ਅੱਗੇ ਲਾਇਆ। ਯਾਰ ਹਰ ਤਰ੍ਹਾਂ ਦੀ ਦੁਨੀਆ, ਕਈ ਉੱਥੇ ਸੇਵਾ ਕਰਨ ਆਉਂਦੇ ਆ, ਸੇਵਾ ਦੇ ਨਾਲ ਨਾਲ ਜਾਪ ਕਰਦੇ ਆ, ਹੋਰ ਕੁਝ ਲੋਕ ਆ ਕੇ ਕਿਸ਼ਤੀ ਦੇ ਵਿੱਚ ਫੋਟੋ ਖਿਚਾ ਕੇ Flood ਟੂਰਿਜ਼ਮ ਨੂੰ ਪ੍ਰਮੋਟ ਕਰ ਰਹੇ ਆ। What is this? So judicial probe ਜ਼ਰੂਰੀ ਆ ਔਰ ਕੰਪਨਸੇਸ਼ਨ ਹਰ ਫਾਰਮਰ ਨੂੰ ਮਿਲਣਾ ਚਾਹੀਦਾ ਜਿਹਨੇ ਫਸਲ ਬੀਜੀ ਆ। ਹੁਣ ਇਹ ਨਾ ਦੇਖੋ ਤੁਸੀਂ ਜ਼ਮੀਨ ਨਹੀਂ ਖਰੀਦ ਰਹੇ ਉਤੋਂ, ਉਹਦੀ ਜ਼ਮੀਨ ਐਕਵਾਇਰ ਨਹੀਂ ਕਰ ਰਹੇ, ਤੁਸੀਂ ਉਹਨੂੰ ਕੰਪਨਸੇਸ਼ਨ ਦੇ ਰਹੇ ਹੋ ਜੀ ਫਸਲ ਦਾ, ਜਿਹਨੇ ਬੀਜੀ ਉਹਨੂੰ ਦੇ ਦਿਓ, ਨਾ 5 ਕਿੱਲੇ ਦਾ ਚੱਕਰ ਨਾ 50 ਕਿੱਲੇ ਦਾ ਚੱਕਰ। ਇਹੋ ਜਿਹੀਆਂ ਕੰਡੀਸ਼ਨਸ ਲਾ ਕੇ ਲੋਕਾਂ ਦੇ ਦਿਲਾਂ ਨੂੰ ਕਿਉਂ ਲੂਸਦੇ ਹੋ, ਕਿਉਂ ਮਾੜੇ ਕੰਮ ਕਿਉਂ ਕਰਦੇ ਹੋ?
ਰਾਣੀ, ਸੋਸ਼ਲ ਮੀਡੀਆ ਤੇ ਇੱਕ
ਔਰ ਆਹ ਜਿਹੜਾ ਵਕਤ ਹੈ ਨਾ ਜੀ, ਆਹ ਵਕਤ ਅੱਜ ਕਿਸਾਨਾਂ ਦਾ ਮਨ ਜਿੱਤਣ ਦਾ ਟਾਈਮ ਹੈ, ਚਾਹੇ ਉਹ ਭਾਰਤ ਸਰਕਾਰ ਹੋਵੇ ਚਾਹੇ ਉਹ ਪੰਜਾਬ ਸਰਕਾਰ ਹੋਵੇ। ਜੇ ਜਿਹੜੇ ਬੰਦੇ ਭਾਰਤ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀ ਜ਼ਮੀਨ 'ਤੇ ਕਬਜ਼ਾ ਯਾਰ, ਗੁੱਡਵਿਲ ਜੈਸਚਰ, ਤੁਸੀਂ ਕਹੋਗੇ ਵੀ ਅਸੀਂ ਤੁਹਾਨੂੰ ਐਲਾਨ ਕੀਤਾ ਜ਼ਮੀਨਾਂ ਤੁਹਾਡੀਆਂ ਹੀ ਯਾਰ, ਤੁਸੀਂ ਸਭ ਕੁਝ ਛੱਡ ਗਏ ਹੋ। ਕਿਸੇ ਦੀ 2 ਕਿੱਲੇ ਮਲਕੀਅਤ ਦੀ ਹੈ ਤੇ 3 ਕਿੱਲੇ ਦੂਜੀ ਆ, ਕਿਸੇ ਦੀ 5 ਕਿੱਲੇ ਮਲਕੀਅਤ ਦੀ ਹੈ ਤੇ 1 ਕਿੱਲਾ ਕਬਜ਼ੇ ਦੀ ਆ। ਕਰ ਦਿਓ ਸਾਰਿਆਂ ਨੂੰ ਐਲਾਨ ਯਾਰ, ਸਰਕਾਰਾਂ ਇਸੇ ਲਈ ਹੁੰਦੀਆਂ।
ਪਰ ਸਰਕਾਰ, ਪ੍ਰਧਾਨ ਮੰਤਰੀ ਮੋਦੀ ਦੌਰਾ ਕਰਕੇ ਗਏ, ਉਹ 'ਚ ਪੈਕੇਜ ਦਾ ਐਲਾਨ ਕਰਕੇ ਗਏ 1600, ਕੀ ਪੰਜਾਬੀਆਂ ਦੇ ਲਈ ਉਹ ਪੈਕੇਜ ਉਹਨਾਂ ਕੁ ਹੈ ਫਾਇਦੇਮੰਦ ਵੀ ਉਹਨਾਂ ਕੁ ਪੂਰਤੀ ਹੋ ਜੂਗੀ ਜੋ ਉਹਨਾਂ ਨੁਕਸਾਨ ਹੋਇਆ?
ਜੇ ਤਾਂ 1600 ਕਰੋੜ ਨੂੰ ਦੇਖੋ ਤੇ ਮੈਂ ਸਮਝਦਾ ਕੁਛ ਵੀ ਨਹੀਂ, ਲੇਕਿਨ ਅੱਜ ਗਵਰਨਰ ਸਾਹਿਬ ਦੀ ਮੈਂ ਇੱਕ ਬਿਆਨ ਪੜ੍ਹਿਆ, ਉਹ ਕਹਿੰਦੇ ਇਹ ਤਾਂ ਟੋਕਨ ਆ, ਮੈਂ ਬਹੁਤ ਬਹੁਤ ਪੈਸੇ ਦਊਂਗਾ ਜੇ ਉਹ ਸਹੀ ਕਹਿ ਰਹੇ ਆ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਜਾਗੋ, ਇਹਦੀ ਡਿਟੇਲਡ ਪ੍ਰੋਜੈਕਟ ਰਿਪੋਰਟ ਬਣਾਓ, ਐਸਟੀਮੇਟਸ ਪੂਰੇ ਵਿਦ ਫੈਕਟਸ ਐਂਡ ਫਿਗਰਸ, ਔਰ ਵੱਡਾ ਮੰਗੋ, ਮਿਲਣਾ। ਔਰ ਨਹੀਂ ਦੇਣਗੇ ਯਾਰ, ਘੱਟੋ ਘੱਟ ਭਾਰਤ ਸਰਕਾਰ ਨੂੰ ਪੁੱਛਣ ਜੋਗੇ ਤਾਂ ਰਹਾਂਗੇ ਨਾ। ਤੁਸੀਂ ਬਣਾ ਕੇ ਕੁਝ ਨਾ ਦਿਓ ਤੇ ਅਗਲੇ ਕਹਿਣਗੇ ਨਾ ਦਿੱਤਾ ਹੀ ਕੁਝ ਨਹੀਂ। ਹੁਣ ਗੱਲੀਂ ਬਾਤੀ ਨਾ ਦੋਵੇਂ ਸਾਨੂੰ ਖੁਸ਼ ਕਰਕੇ ਚੱਲ ਜਾਣ, ਲੇਕਿਨ 1600 ਕਰੋੜ ਕੁਝ ਵੀ ਨਹੀਂ।
ਪਰ ਸਰਕਾਰ ਕਹਿ ਰਹੀ ਸੀ ਕਿ ਕਹਿੰਦੀ 12,000 ਕਰੋੜ ਪਹਿਲਾਂ ਦਿੱਤਾ ਹੈ, ਇਹ ਫੰਡ ਰਿਲੀਫ ਕੀਤੇ ਗਏ ਸੀਗੇ, ਪਰ ਕਿਸ ਤਰ੍ਹਾਂ ਦੇ, ਕਿਉਂਕਿ ਉਹ ਕੀ ਖਾਨਾ ਪੂਰਤੀ ਹੋਈ ਹੈ?
ਮੈਂ ਕਹਿੰਦਾ ਉਹ ਗੱਲ ਕਰਦੇ ਆ ਡਿਜ਼ਾਸਟਰ ਮੈਨੇਜਮੈਂਟ ਫੰਡ ਵੀ ਪਹਿਲਾਂ ਦਿੱਲੀ ਵਾਲੇ ਸੁੱਤੇ ਹੋ ਸੀਗੇ, ਹੁਣ Flood 'ਚ ਜਦੋਂ ਲੋਕਾਂ ਨੂੰ ਲੋੜ ਆ ਤੁਸੀਂ ਕਹਿੰਦੇ ਇਹ ਤਾਂ ਅਸੀਂ ਪਹਿਲਾਂ ਹੀ ਦਿੱਤੇ ਸੀਗੇ, ਤੇ ਫਿਰ ਗੇੜਾ ਮਾਰਨ ਕਾਹਦੇ ਲਈ ਆਏ ਹੋ? ਫਿਰ ਨਾ ਹੀ ਆਉਂਦੇ।
ਜੀ, ਪ੍ਰਧਾਨ ਮੰਤਰੀ ਦਾ ਲੇਟ ਆਣਾ, ਲੇਟ ਰਿਲੀਫ ਕਰਨਾ।
ਯਾਰ, ਪ੍ਰਧਾਨ ਮੰਤਰੀ ਲੇਟ ਆਵੇ ਨਾ ਆਵੇ, ਦਿੱਲੀੋਂ ਅਨਾਉਂਸ ਕਰ ਦੇਵੇ, ਅਸੀਂ ਤਾਂ ਉਹ 'ਚ ਵੀ ਖੁਸ਼ ਹਾਂ। ਗੱਲ ਉਹਦੇ ਆਉਣ ਨਾਲ ਕੀ ਹੋ ਗਿਆ? ਗੱਲ ਤੇ ਅਨਾਉਂਸਮੈਂਟ ਆ, ਰਾਹਤ ਆ। ਜ਼ਮੀਨਾਂ ਉਹਨਾਂ ਦੀ ਨਾਂ ਕਰਾਓ, ਬੜੀ ਵੱਡੀ ਰਾਹਤ ਆ। ਕੰਸਲਟੈਂਟ ਤੁਸੀਂ ਤੈਅ ਕਰੋ ਕਿ ਵੀ ਵਰਲਡ ਕਲਾਸ ਕੰਸਲਟੈਂਟ ਦੱਸੂਗਾ ਦਰਿਆ ਕਿੱਥੋਂ ਰੇਤਾ ਚੱਕਣ ਵਾਲੀ ਆ, ਕਿੱਥੋਂ ਲੋਕਾਂ ਨੇ ਰੇਤਾ ਜ਼ਿਆਦਾ ਪੱਟੀ ਆ, ਇਹ ਚੌੜਾ ਕਿੰਨਾ ਹੋਣਾ ਚਾਹੀਦਾ, ਇਹਦੇ ਲੈਵਲ ਕੀ ਹੋਣੇ ਚਾਹੀਦੇ ਆ, ਇਹ ਕੰਸਲਟੈਂਟ ਦੱਸੂਗੇ। ਉਹ ਰਿਪੋਰਟ ਬਣੇ, ਉਹ ਤੇ ਕੰਮ ਹੋਵੇ। ਜੇ ਰੇਤਾ ਕੱਢਾਂਗੇ ਚਾਰ ਪੈਸੇ ਹੀ ਆਉਣਗੇ ਨਾ, ਉਹ ਪੈਸੇ ਕਿਹਨੂੰ ਆਉਣੇ ਆ? ਲੋਕ ਆਪਸ 'ਚ ਨਾ ਵੰਡ ਲੈਣ, ਉਹ ਸਰਕਾਰ ਦੇ ਜਾਵੇ ਖਾਤੇ 'ਚ।
ਪਰ ਪੰਜਾਬ ਸਰਕਾਰ ਨੇ ਕਿਹਾ, ਕਹਿੰਦੇ ਜਿਸ ਦੇ ਖੇਤ ਉਸ ਦੇ ਰੇਤ।
ਲੇਕਿਨ ਜਿਹਦੇ ਯਾਰ ਉਹ ਠੀਕ ਹੈ, ਮੈਂ ਦਰਿਆ ਦੀ ਗੱਲ ਕਰ ਰਿਹਾ, ਮੈਂ ਖੇਤ ਦੀ ਨਹੀਂ ਕਰ ਰਿਹਾ। ਖੇਤ ਦਾ ਹੱਕਦਾਰ ਮਾਲਕ, ਦਰਿਆ ਜਿੱਥੋਂ ਕੱਢਾਂਗੇ ਉਹਨਾਂ ਨੂੰ ਕੰਪਨਸੇਸ਼ਨ ਦੇਵਾਂਗੇ 50 ਲੱਖ ਰੁਪਏ ਕਿੱਲੇ ਦਾ, ਤੇ ਉਹਦੇ ਰੇਤਾ ਕੁਝ ਸਾਈਡਾਂ 'ਤੇ ਲਾਓ, ਕੋਈ ਮਿੱਟੀ ਸਾਈਡਾਂ 'ਤੇ ਲਾਓ, ਰੇਤਾ ਕੁਝ ਜੇ ਵਿਕਣ ਯੋਗ ਹੈ ਤੇ ਵੇਚੋ। Let the government make money, coffer 'ਚ ਜਾਵੇ, ਜੇਬਾਂ 'ਚ ਨਾ ਜਾਵੇ।
Rana ਜੀ, 2023 ਜਦੋਂ Flood ਸੇਮ ਆਏ ਸੀਗੇ, ਉਸ ਵਕਤ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਮੁਰਗੀਆਂ ਨੂੰ ਹਰ ਇੱਕ ਨੂੰ ਮੁਆਵਜ਼ਾ ਦਿੱਤਾ ਜਾਊਗਾ। ਇਸ ਵਾਰ ਵੀ ਸੇਮ ਉਹੀ ਚੀਜ਼ ਹੋਈ ਹੈ। ਉਹ ਕਹਿੰਦੇ ਵੀ ਜੋ ਬਣਦੇ ਪੈਸੇ ਨੇ ਜੋ ਉਹ ਦਿੱਤੇ ਜਾਣਗੇ।
ਯਾਰ, ਆਪਾਂ ਮੁਰਗੀਆਂ ਨੂੰ ਨਹੀਂ ਛੱਡਦੇ, ਉਹ ਛੱਡਦੀ ਹੈ ਗੱਲਾਂ, ਲਾਈਟਰ ਮੂਡ 'ਚ ਕਈ ਵਾਰ ਹੋ ਜਾਂਦੀਆਂ, ਬਟ ਸਾਨੂੰ ਸੀਰੀਅਸਲੀ ਤੇ ਸਿੰਸੀਅਰਲੀ ਇਸ ਪ੍ਰੋਜੈਕਟ 'ਤੇ ਕੰਮ ਕਰਨਾ ਚਾਹੀਦਾ ਤਾਂ ਕਿ ਦੁਬਾਰਾ ਹੜ੍ਹ ਨਾ ਆਉਣ, ਔਰ ਰਿਸਪੌਂਸਿਬਿਲਟੀ ਫਿਕਸ ਕਰਨੀ ਚਾਹੀਦੀ ਆ। ਕੰਪਨਸੇਸ਼ਨ ਕਿਸਾਨ ਨੂੰ ਪੂਰਾ ਮਿਲੇ, ਮਜ਼ਦੂਰ ਜਿਨ੍ਹਾਂ ਨੇ ਕੰਮ ਇੰਨੇ ਦਿਨ ਨਹੀਂ ਕੀਤਾ ਉਹਨਾਂ ਨੂੰ ਮਜ਼ਦੂਰੀ ਉਹਨਾਂ ਦੇ ਖਾਤੇ 'ਚ ਪੈਸੇ ਪਾਓ। ਉਹਨਾਂ ਦੇ ਜਿਹੜੇ ਘਰ ਥੱਲੇ ਡੈਮ ਦੇ ਜਾਂ ਬੰਨਾਂ ਦੇ ਅੰਦਰ ਹੈ, ਗਰੀਬ ਬੰਦੇ ਨੂੰ ਉਧਰ ਬਾਹਰ ਜ਼ਮੀਨ ਪ੍ਰੋਵਾਈਡ ਕਰਕੇ ਮਕਾਨ ਬਣਾ ਦਿਓ। ਕਿੱਡੀਆਂ ਕੁ ਗੱਲਾਂ ਨੇ ਯਾਰ, ਜੇ ਸਰਕਾਰ, ਭਾਰਤ ਸਰਕਾਰ ਕਰਾਉਣਾ ਚਾਹੇ ਤਾਂ 20-50 ਹਜ਼ਾਰ ਕਰੋੜ ਦੇ ਨਹੀਂ ਸਕਦੀ?
Rana, ਤੁਸੀਂ ਵੀ ਲੈਟਰ ਲਿਖਿਆ ਸੈਂਟਰ ਨੂੰ, ਸੀਐਮ ਨੂੰ ਵੀ ਲਿਖਿਆ, ਕਿ ਲੈਟਰ 'ਚ ਕਿਆ ਵਰਣਨ ਕੀਤਾ ਗਿਆ, ਕਿਆ ਲੈਟਰ 'ਚ ਕਿਆ ਲਿਖਿਆ?
ਯਾਰ, ਸਾਰਾ ਕੁਝ ਤੁਹਾਨੂੰ ਮੈਂ ਦੱਸ ਚੁੱਕਿਆ, ਤੁਹਾਨੂੰ ਕਾਪੀ ਦੇ ਦੇਣਾ।
ਤਾਂ ਆਖਰ ਦੇ ਵਿੱਚ Rana ਜੀ, ਜੋ ਚੀਜ਼ਾਂ ਇਸ ਵਕਤ ਪੰਜਾਬ ਦੇ ਵਿੱਚ ਹੋਈਆਂ ਨੇ, ਜੋ ਸਰਕਾਰ ਵੀ ਚਲੋ ਫੰਡ ਰਿਲੀਜ਼ ਕਰਤੇ, ਹਰ ਚੀਜ਼ਾਂ ਹੋ ਰਹੀਆਂ ਨੇ, ਕਿ ਆਖਰ 'ਚ ਇੱਕ ਸਵਾਲ ਹੈ ਕਿ ਮੰਨਦੇ ਹੋ ਵੀ ਪ੍ਰੋਪਰ ਸਮੇਂ ਦੇ ਉੱਤੇ, ਸਮੇਂ ਟਾਈਮ ਦੇ ਉੱਤੇ ਚੀਜ਼ਾਂ ਦੀ ਪ੍ਰਿਪੇਅਰ ਨਾ ਕੀਤੀ ਗਈ, ਚੀਜ਼ਾਂ ਦੀ ਨਾ ਸੈਟਿੰਗ ਕੀਤੀ ਗਈ, ਉਸ ਦਾ ਕਾਰਨ ਬਣਿਆ ਹੜ੍ਹ ਸਿੱਧਾ?
ਪੰਜਾਬ ਸਰਕਾਰ ਨੇ ਕੱਖ ਨਹੀਂ ਕੀਤਾ। ਜਦੋਂ ਗਰਮੀਆਂ ਦਾ ਜਾਂ ਸਰਦੀਆਂ ਦਾ ਟਾਈਮ ਆ, ਉਸ ਵੇਲੇ ਕੰਮ ਕਰਨੀ ਲੋੜ ਚਾਹੀਦੀ ਆ। ਔਰ ਮੈਂ ਕੰਸਲਟੈਂਟ ਜਿਹੜੇ ਦੀ ਗੱਲ ਕਰ ਰਿਹਾ, ਉਹ ਇੱਕ ਸਾਰਾ ਖਾਕਾ ਤਿਆਰ ਕਰਕੇ ਭਾਰਤ ਸਰਕਾਰ ਨੂੰ ਵੀ ਆਦੇਸ਼ ਦੇਵੇ ਤੇ ਸਰਕਾਰ ਪੰਜਾਬ ਨੂੰ ਵੀ ਕਹੇ, ਸਮੇਂ ਸਮੇਂ ਸਿਰ ਤੁਸੀਂ ਆਹ ਗੱਲਾਂ ਕਰਨੀਆਂ, ਤਾਂ ਕਿ ਇੱਕ ਬਲੂ ਬੁੱਕ ਬਣ ਜਾਏ, ਲੋਕ ਬਾਰ-ਬਾਰ ਨਾ ਡੁੱਬਣ।
ਤਾਂ ਸਾਡੇ ਨਾਲ ਇਸ ਵਕਤ Rana gurjit ਜੀ ਮੌਜੂਦ ਸੀਗੇ। ਤਾਂ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਸ ਦੇ ਵਿੱਚ ਕਿਸ ਤਰ੍ਹਾਂ, ਹਾਲਾਂਕਿ ਸਰਕਾਰਾਂ ਵੱਲੋਂ ਕਿਹਾ ਗਿਆ ਕਿ ਕੁਦਰਤੀ ਹੀ ਚੀਜ਼ਾਂ ਸੀਗੀਆਂ, ਪਰ ਆਖਰਕਾਰ ਇਹਨਾਂ ਦਾ ਕਹਿਣਾ ਕਿ ਜਿਹੜਾ ਅੰਕੜਾ ਸੀਗਾ ਉਹ MAN-MADE ਤਰੀਕੇ ਨਾਲ ਜਿਹੜਾ ਇਹ ਪੰਜਾਬ ਦੇ ਵਿੱਚ Flood ਆਏ, ਪਰ ਕਿਤੇ ਨਾ ਕਿਤੇ ਪੰਜਾਬੀ ਯੂਥ ਜਾਂ ਪੰਜਾਬ ਦੀ ਗੱਲ ਕਰੀਏ, ਇਕੱਠੇ ਹੋ ਕੇ ਜਿਸ ਤਰੀਕੇ ਨਾਲ ਇਸ ਚੀਜ਼ ਨੂੰ ਨਜਿੱਠਿਆ, ਜਿਸ ਤਰੀਕੇ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਸ ਚੀਜ਼ ਦੇ ਉੱਤੇ ਜਿਹੜੇ ਹੜ੍ਹ ਆਏ ਸੀਗੇ ਉਸ ਦੇ ਉੱਤੇ ਨੱਥ ਪਾਈ ਆ, ਉਹ ਬੜੇ ਕਾਬਲੇ ਤਾਰੀਫ ਹੈ। ਮੇਰੇ ਸਹਿਯੋਗੀ ਸੁਰਿੰਦਰ ਨਾਲ ਮੈਂ ਅਭਿਸ਼ੇਕ, Riyasat ਮੋਹਾਲੀ।